ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਹ ਠੀਕ ਠਾਕ ਹਾਂ। ਦੋਸਤੋ ਅੱਜ ਖੜਾਂਗੇ ਪਿੰਡ ਮਡੌੜ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਬਾਈ, ਤਹਿਸੀਲ ਆ ਗਈ ਨਾਭਾ। ਤੁਹਾਨੂੰ ਇੱਕ ਚੀਜ਼ ਦਿਖਾਉਣ ਆਗੇ ਬਾਈ, ਪਹਿਲਾਂ ਵੀ ਤੁਹਾਨੂੰ ਆਪਾਂ ਦਿਖਾਈ ਤੀ ਆਪਣੇ ਚੈਨਲ ਦੇ ਉੱਤੇ, ਤੇ ਹੁਣ ਅੱਜ ਫੇਰ ਆਪਾਂ ਆਵਾਂਗੇ ਪਿੰਡ ਮਡੌੜ ਦੇ ਵਿੱਚ। ਦੇਖ ਸਕਦੇ ਹੋ ਬਾਈ ਨਾ, ਇਹ ਏਰੀਆ ਸਾਰਾ ਵੀ ਮੱਝਾਂ ਵਾਸਤੇ ਦਿੱਤਾ ਹੋਇਆ ਹੈਗਾ ਏਰੀਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਵੀ ਬੈਠੀਆਂ ਨੇ ਗਾਈਆਂ ਮੱਝਾਂ, ਤੇ ਬਾਕੀ ਬਈ ਮੱਝਾਂ ਵਿੱਚ ਵੀ ਨੇ ਨਾ, ਬਾਬਾ ਜੀ ਸਾਂਭਦੇ ਨੇ ਤੇ ਗੱਲਬਾਤ ਕਰਦੇ ਆ ਬਾਬਾ ਜੀ ਨਾਲ ਵੀ ਕਿੰਨੀਆਂ ਮੱਝਾਂ ਨੇ, ਕਿੰਨੇ ਟਾਈਮ ਤੋਂ ਸਾਂਭ ਰਹੇ, ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਿਆਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਹੈ ਬਾਬਾ ਜੀ?
ਠੀਕ ਹੈ ਜੀ।
ਠੀਕ ਹੈ ਜੀ। ਕੀ ਨਾਮ ਆ ਬਾਬਾ ਜੀ ਆਪਣਾ?
ਸਰਜੀਤ ਸਿੰਘ ਹੈ ਜੀ।
ਸਰਜੀਤ ਸਿੰਘ ਜੀ।
ਹਾਂ।
ਕਿੰਨਾ ਟਾਈਮ ਹੋ ਗਿਆ ਮੱਝਾਂ ਸਾਂਭਦੇ ਨੂੰ?
ਇਹ ਸ਼ਾਮ ਨੂੰ ਮੈਂ ਐਤਕੀ ਆਇਆ ਜੀ, ਪਹਿਲਾਂ ਪਿੱਛੇ ਹੋਰ ਥੇ ਬੰਦੇ।
ਪਹਿਲਾਂ ਹੋਰ ਪਿੰਡ ਸੀਗਾ?
ਨਾ ਨਾ, ਬੰਦੇ ਹੋਰ ਤੇ ਉਰੇ।
ਠੀਕ ਆ, ਬੰਦੇ ਹੋਰ ਸੀਗੇ।
ਹਾਂ।
ਕਿੰਨੀਆਂ ਮੱਝਾਂ ਨੇ ਹੁਣ ਇਹ?
ਇਹ ਬੰਦਾ ਮੱਛਾਂ ਮਤਲਬ ਸਾਡੇ ਕੋਲੇ ਤਿੰਨ ਢਾਈ ਸੌ ਦੇ ਕਰੀਬ ਹੈਗੀਆਂ।
ਢਾਈ ਤਿੰਨ ਸੌ ਦੇ ਲੈ ਵੀ, ਢਾਈ ਤਿੰਨ ਸੌ ਦੇ ਕਰੀਬ ਹੈਗੀ ਆ ਮੱਝ।
ਹਾਂ।
ਸਾਰੀਆਂ ਮੱਝਾਂ ਵੀ ਇਸ ਟਾਈਮ ਉਹਦੇ ਵਿੱਚ ਨੇ, ਪਿੰਡ ਦੇ ਵਿੱਚ ਦੇਖ ਸਕਦੇ ਹੋ ਵੀ। ਦਰਖਤ ਵੀ ਉਰੇ ਖਾਸੇ ਲਾਏ ਹੋਏ ਨੇ ਨਾ ਬਾਬਾ?
ਹਾਂ ਜੀ, ਹਾਂ ਜੀ।
ਠੀਕ ਆ। ਇੰਨੀਆਂ ਮੱਝਾਂ ਕਿਵੇਂ ਸਾਂਭ ਲੈਂਦੇ ਹੋਗੇ? ਕਿੰਨੇ ਬੰਦੇ ਹੋਗੇ?
ਤਿੰਨ ਬੰਦੇ।
ਤਿੰਨ ਬੰਦੇ।
ਹਾਂ ਜੀ।
ਠੀਕ ਆ। ਹੋਰ
ਹੋਰ ਕਿਹੜਾ ਅਸੀਂ ਲੈ ਕੇ ਜਾਣਾ, ਆਪਣੀ ਨਾ ਨਿਕਲ ਗਈਆਂ ਬਾਹਰ, ਆਪੇ ਆ ਜਾਂਦੀਆਂ ਨੇ।
ਆਪੇ ਆ ਜਾਂਦੇ ਨੇ।
ਹਾਂ।
ਠੀਕ ਆ। ਆਪਣਾ ਹੁੰਦਾ ਕੀ ਇਹਨੂੰ ਸਾਂਭਣ ਦਾ, ਕੀ ਗੱਲਬਾਤ ਹੁੰਦੀ ਹੈ ਪਿੰਡ ਵੱਲੋਂ?
ਬਾਕੀ ਇਹਦੇ ਛੇ ਮਹੀਨੇ ਛਮਾਹੀ ਬਾਅਦ ਪੰਜ ਕਿ ਪੱਚੀ ਕਿਲੋ ਦਾਣੇ ਲੈ ਲੈਣੇ ਨੇ।
ਪੱਚੀ ਕਿਲੋ ਇੱਕ ਇੱਕ ਮੱਝ ਦੇ ਪੱਚੀ ਕਿਲੋ ਦਾਣੇ।
ਹਾਂ, ਇੱਕ ਮੈਂਸ ਦੇ। ਹਾਂ, ਗਾਇਆਂ ਚਾਹੇ ਮੈਂਸ ਹੈ, ਤੇ ਪੱਚੀ ਕਿਲੋ ਨੇ ਛਮਾਹੀ।
ਹਾਂਜੀ, ਪੱਚੀ ਕਿਲੋ ਦਾਣੇ ਲੈਣੇ। ਠੀਕ ਆ, ਠੀਕ ਹੈ ਜੀ। ਘਰੋਂ ਘਰੀ ਕਿਵੇਂ ਬਾੜਦੇ ਹੋ ਇਹਨਾਂ ਨੂੰ, ਕੀ ਗੱਲ?
ਇਹਨੇ ਇਹਨਾਂ ਨੇ ਆਪਣੇ ਆਪੇ ਚਲੇ ਜਾਣਾ।
ਆਪੇ ਚਲਾ ਜਾਣਾ?
ਹਾਂ ਹਾਂ, ਕੋਈ ਨਵਾਂ ਡੰਗਰ ਜਿਹੜਾ ਛੱਡੂਗਾ, ਮਤਲਬ ਉਹਨੂੰ ਲੈ ਕੇ ਜਾਣਗੇ ਉਹ ਮਾਲਕ ਆਪੇ, ਕੋਈ ਸਾਨੂੰ ਨਹੀਂ ਛੱਡਣੀ, ਸਾਨੂੰ ਉਹਨਾਂ ਦੀ ਕੋਈ ਲੋੜ ਨਹੀਂ।
ਇੰਨੀਆਂ ਸਿਆਣੀਆਂ ਨੇ। ਹਾਂ ਹਾਂ, ਠੀਕ ਆ, ਠੀਕ ਆ।
ਤੇ ਬਾਕੀ ਮਾਲਕ ਲੈ ਜਾਣਗੇ, ਬਾਕੀ ਜਿਹੜੇ ਅੱਗੇ ਆਉਂਦੀਆਂ ਨੇ ਉਹ ਉਹ ਆਪਣੇ ਆਪ ਜਾਣਗੀਆਂ ਘਰੇ।
ਹੂੰ, ਹੌਲੀ ਹੌਲੀ ਆਦਤ ਪੈ ਜਾਂਦੀ ਆ ਮੱਝਾਂ ਨੂੰ।
ਹਾਂਜੀ ਹਾਂ।
ਲੈ ਵੀ ਬਾਈ ਕਹਿੰਦਾ ਵੀ ਹੌਲੀ ਹੌਲੀ ਆਪਦੇ ਆਪ ਹੀ ਆਦਤ ਪੈ ਜਾਂਦੀ ਆ, ਆਪਾਂ ਆਪਦੇ ਘਰੇ ਹਨਾ।
ਹਾਂ,
ਉਰੇ ਆਉਂਦੀ ਕਿੰਨੇ ਵਜੇ ਆ ਮੱਝ ਇਹ?
ਉਰੇ ਛੇ ਵਜੇ ਤੋਂ ਆਉਣ ਲੱਗ ਜਾਂਦੇ ਤੜਕੇ।
ਸਵੇਰੀ ਸਵੇਰੇ ਛੇ ਵਜੇ ਚੋ ਚੋ ਕੇ ਜਾਣ ਕੇ ਇੱਥੇ ਛੱਡ ਜਾਂਦੇ ਨੇ ਨਾ,
ਹਾਂ ਹਾਂ, ਆਪਣੇ ਆਪ ਛੱਡਣਗੇ, ਸਮਾ ਕੇ ਜਾਣਗੇ ਵੀ ਆਪ ਸਾਡੀਆਂ ਆ ਗਏ।
ਸਮਾ ਕੇ ਜਾਣੇ ਵੀ ਆਹ ਚੱਕੋ ਜੀ ਮੱਝਾਂ।
ਹਾਂ,
ਠੀਕ ਆ। ਤੇ ਆਥਣੇ ਕਿੰਨੇ ਵਜੇ ਫਿਰ?
ਆਥਣੇ ਤਿੰਨ ਵਜੇ।
ਤਿੰਨ ਵਜੇ, ਛੇ ਤੋਂ ਲੈ ਕੇ ਤਿੰਨ ਵਜੇ ਤੱਕ।
ਹਾਂ
ਠੀਕ ਹੈ, ਨੌ ਘੰਟੇ ਹੋ ਗਏ।
ਹਾਂ,
ਨੌ ਘੰਟੇ ਲੱਗੇ ਇੱਥੇ ਹੀ ਫਿਰੀ ਜਾਂਦੇ ਨੇ ਮੱਝਾਂ ਇਹ।
ਉਹ ਹੋ ਗਿਆ,
ਬਸ।
ਸਕੂਲੀ ਕੰਮ ਹੋ ਗਿਆ। ਇਹ ਬਾਪੂ ਮੱਝਾਂ ਦੇ ਮਾਸਟਰ ਨੇ
ਮਾਸਟਰ ਇਹ ਗੱਲ, ਦਿੱਕਤ ਤਾਂ ਨਹੀਂ ਆਉਂਦੀ ਬਾਬਾ ਕੋਈ?
ਸਕੂਲ ਚ ਵੇ।
ਨਾ ਨਾ, ਕੋਈ ਦਿੱਕਤ ਨਹੀਂ,
ਕੋਈ ਦਿੱਕਤ ਨਹੀਂ ਆਉਂਦੀ। ਲੈ ਵੀ ਬਾਈ ਕਹਿੰਦਾ
ਮਾੜਾ ਮੋਟਾ ਮੀਂਹ ਕਣੀ ਚ ਚਲੋ ਹੁੰਦਾ ਹੀ ਆ ਤਾਂ।
ਉਹ ਜ਼ਰੂਰੀ ਵੀ ਆ।
ਹਾਂ,
ਇਹ ਗੱਲ ਅੱਗੇ ਇਹ
ਐ ਜੇ ਵਿਹਲੇ ਬੈਠੇ ਹੋਏ ਫਿਰ ਤਾਂ ਅਗਲਾ ਵੀ ਨਹੀਂ ਦਿੰਦਾ ਦਾਣੇ।
ਸਹੀ ਗੱਲ ਆ ਨਾ, ਥੋੜਾ ਮੋਟਾ ਤਾਂ ਕਰਨਾ ਪੈਂਦਾ ਹੈਗਾ।
ਹਾਂ,
ਸਹੀ ਗੱਲ ਆ। ਕੰਮ ਹੁੰਦਾ ਕੀ ਆ ਵੈਸੇ ਤੁਹਾਡਾ ਉਰੇ ਜੇ ਦੇਖਿਆ ਜਾਵੇ, ਕੀ ਕੰਮ ਆ ਆਪਣਾ?
ਕੰਮ ਡੰਗਰਾਂ ਦੇ ਹੀ ਆ ਬਸ,
ਨਹੀਂ ਇਹਨਾਂ ਦਾ ਕਰਨਾ ਕੀ ਹੁੰਦਾ ਡੰਗਰਾਂ ਨੂੰ?
ਕਰਨਾ ਤਾਂ ਮੈਂ ਕੁਛ ਨਹੀਂ ਹੈਗਾ, ਮੈਂ ਤਾਂ ਉਰੇ ਬੈਠਾ, ਜੇ ਕੋਈ ਆਊਗੀ ਨਿਕਲ ਕੇ ਮੋੜ ਦਾਂਗੇ ਬਸ, ਹੋਰ ਕੁਛ ਨਹੀਂ ਕਰਨਾ ਮੈਂ ਤਾਂ।
ਹਾਂ, ਠੀਕ ਆ, ਠੀਕ ਆ।
ਆਹ ਜਿਹੜਾ ਗੋਹਾ ਚੱਕ ਰਾਖੀ ਆਪਣੀ, ਬਾਹਰ ਨਹੀਂ ਜਾਣ ਦੇਣਾ।
ਕੱਲੀ ਰਾਖੀ ਆ ਯਾਨੀ ਕਿ, ਹੋਰ ਕੁਛ ਨਹੀਂ ਹੈਗਾ। ਠੀਕ ਆ, ਠੀਕ ਆ। ਆਹ ਗੋਹੇ ਦਾ ਕਿਵੇਂ ਕਰਦੇ ਹੋ, ਕੀ ਗੱਲ?
ਗੋਹਾ ਅਸੀਂ ਆਪਣੇ ਆਪ ਇਕੱਠਾ ਹੋਣਾ ਕਰਾ ਲਵਾ ਦਾਂਗੇ, ਜਿਹੜਾ ਵੇਚਾਂਗੇ ਉਹ ਆਪਣਾ।
ਹਾਂ, ਅੱਛਾ, ਠੀਕ। ਵਿਕਦਾ ਵੀ ਗੋਹਾ?
ਹਾਂ,
ਠੀਕ ਆ, ਗੋਹਾ ਵੀ ਵਿਕਦਾ। ਅੱਛਾ, ਠੀਕ ਆ।
ਲੈ ਵੀ ਦੇਖ ਸਕਦੇ ਹੋ ਨਾ, ਯਾਨੀ ਕਿ ਪੱਚੀ ਕਿੱਲੋ ਮੱਝ ਦੇ ਦਾਣੇ ਹੁੰਦੇ ਨੇ, ਹੈਂ ਪੱਚੀ ਕਿੱਲੋ ਇੱਕ ਮੱਝ ਦੇ ਲੈਣੇ ਹੋਗੇ।
ਹਾਂਜੀ।
ਲੈ ਆਜੋ ਵੀ ਤੁਹਾਨੂੰ ਆਪਾਂ ਦਿਖਾਉਣੇ ਹੈਗੇ ਵੀ ਕੀ ਗੱਲਬਾਤ ਹੈਗੀ। ਦਰਖਤ ਵੀ ਖਾਸੇ ਲੱਗੇ ਹੋਏ ਨੇ ਬਈ, ਦੇਖ ਸਕਦੇ ਹੋ ਨਾ। ਤੇ ਦਰਖਤਾਂ ਦੇ ਆਲੇ ਦੁਆਲੇ ਬਈ ਇਹਨਾਂ ਨੇ ਗੋਲ ਚੱਕਰੇ ਜਿਹੇ ਮਾਰ ਰੱਖੇ ਨੇ ਵੀ ਕੋਈ ਡੰਗਰ ਇਹਨਾਂ ਦਾ ਨੁਕਸਾਨ ਨਾ ਕਰੇ ਹਨਾ। ਉੱਚਾ ਬਹੁਤ ਕਰਿਆ ਹੋਇਆ ਹੈਗਾ। ਆਈ ਬੱਬੂ, ਲੈ ਵੀ ਤੁਹਾਨੂੰ ਦਿਖਾਉਣਾ ਹੈਗੇ ਆਪਾਂ। ਤੇ ਜਿਹੜੀ ਮੇਨ ਗੱਲ ਹੈ ਵੀ ਦਰਖਤਾਂ ਨੂੰ ਬਚਾ ਕੇ ਰੱਖਿਆ ਹੋਇਆ ਡੰਗਰਾਂ ਤੋਂ ਹਨਾ। ਦੇਖ ਲਓ ਹਾਈਟ ਦੇਖੋ ਬਈ ਕਿੰਨੀ ਕਰੀਬ ਹੈ ਨਾ, ਵੀ ਕੋਈ ਉਰੇ ਉਹ ਨਾ ਹੋ ਜਾਏ ਨਾ, ਹਾਂ ਕੋਈ ਨੁਕਸਾਨ ਹੋਏ।
ਨੁਕਸਾਨ ਨਾ ਹੋ ਜੇ।
ਲਗਭਗ ਬਈ ਦੇਖ ਸਕਦੇ ਹੋਗੇ ਚਾਰ ਸਾਢੇ ਚਾਰ ਫੁੱਟ ਦੇ ਯਾਨੀ ਕਿ ਵਾਧਰੇ ਕਰੇ ਪਏ ਨੇ ਬਾਈ। ਬਾਕੀ ਥੱਲੋਂ ਸਾਫ਼ ਆ ਸਾਰਾ, ਦੇਖ ਸਕਦੇ ਹੋ ਵੀ ਦਰਖਤ ਦੀ ਜੇ ਗਿਣਤੀ ਕਰੀਏ ਲਗਭਗ ਵੀਹ ਪੱਚੀ ਦੇ ਕਰੀਬ ਦਰਖਤ ਲੱਗੇ ਹੋਏ ਨੇ ਨਾ।
ਇੱਕ ਉਹ ਵੀ ਹੈ, ਟੋਬਾ ਵੱਡਾ ਸੀਗਾ ਥੋੜਾ ਜਿਹਾ, ਪਾਰਕ ਲਾਤਾ ਉਧਰਲੇ ਪਾਸੇ ਵੀ ਦਰਖਤ।
ਹਾਂ ਹਾਂ ਥੋੜਾ ਇੱਕ ਹਾਂ ਪਾਰਕ ਲਾਤਾ ਉਹ ਉਧਰ ਬਣਾ ਤਿਆ ਨਾ ਫੁੱਲਾਂ ਵਾਲਾ ਕੰਮ।
ਹਾਂ, ਉਧਰ ਪਸ਼ੂ ਨਿਕਲੇ।
ਲੈ ਵੀ ਉਧਰ ਉਹ ਬਾਬੇ ਬੈਠੇ ਨੇ ਪਰਲੇ ਪਾਸੇ, ਤੇ ਇਹ 'ਚ ਮੱਛੀਆਂ ਵੀ ਹੈਗੀਆਂ ਨੇ। ਵੈਸੇ ਮੱਛੀਆਂ ਫੜਨ ਤੋਂ ਮਨਾਹੀ ਆ ਵੀ ਮੱਛੀਆਂ ਨਹੀਂ ਫੜ ਸਕਦੇ ਹੈਗੇ, ਉਹਦੀ ਮਨਾਹੀ ਕਰੀ ਹੋਈ ਹੈਗੀ। ਬਾਕੀ ਦੇਖ ਸਕਦੇ ਬਈ ਜਿਹਨੇ ਅੰਦਰ ਬੈਠਣਾ ਅੰਦਰ ਬੈਠੋ, ਬਾਹਰ ਬੈਠਣਾ ਬਾਹਰ ਬੈਠੋ। ਬਾਕੀ ਵੀ ਨਾ ਉਹ ਹੁੰਦਾ ਗਾ ਮੇਲ ਜੋਲ ਬਣਿਆ ਰਹਿੰਦਾ ਡੰਗਰਾਂ ਦਾ ਵੀ।
ਹਾਂ,
ਘਰੇ ਆ ਬੰਨੀ ਰੱਖਾਂਗੇ ਉਹ ਗੱਲਬਾਤ ਜੀ ਨਹੀਂ ਬਣਦੀ ਹੈਗੀ। ਦੁੱਧ ਵੀ ਜਾਣੀ ਕਿ ਇੱਥੇ ਆ ਕੇ ਵੱਧਦਾ ਡੰਗਰਾਂ ਦਾ ਹਨਾ,
ਆਪਾਂ ਵੀ ਜਿਵੇਂ ਇੱਕ ਇੱਕ ਥਾਂ ਤੋਂ ਆਪਾਂ ਵੀ ਅੱਕ ਜਾਂਦੇ ਨਾ,
ਅੱਕ ਜਾਂਦੇ ਹੈਗੇ ਨਾ। ਦੇਖ ਸਕਦੇ ਬਈ ਬੜੇ ਆਰਾਮ ਨਾਲ ਨਾ ਮੱਝਾਂ ਪਈਆਂ ਨੇ।
ਇਹਨਾਂ ਦੀ ਵੀ ਇਹੀ ਗੱਲ ਆ।
ਲੈ ਸਵਾਦ ਲੈ ਰਹੀਆਂ ਨੇ ਪੂਰਾ। ਦੇਖੋ ਬਈ ਆਜੋ ਅੱਗੇ ਚੱਲਦੇ ਆਂਗੇ, ਬਣੇ ਰਹੋ। ਬਾਬਾ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਬਾਬਾ?
ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਸੁਣਾਓ?
ਠੀਕ ਠਾਕ?
ਹਾਂਜੀ।
ਚਲੋ ਲੈ ਵੀ ਇੱਕ ਬਾਬਾ ਹੁੰਦਾ ਉਰੇ। ਆਹਾ ਕਿੰਨੀ ਉਮਰ ਹੋ ਗਈ ਬਾਬਾ ਤੁਹਾਡੀ?
ਮੇਰਾ ਖਿਆਲ ਜੀ ਸਤਾਹਠ ਸਤੂਹਠ ਦੇ ਲਵੇ ਹੋਊ।
ਹੂੰ ਸਤਾਹਠ ਸਤੂਠ ਦੇ ਲਵੇ, ਠੀਕ ਆ।
ਹਾਂ,
ਕਿੰਨਾ ਟਾਈਮ ਹੋ ਗਿਆ ਮੱਝਾਂ ਦੇ ਕੋਲੇ?
ਇਹ ਤਾਂ ਹੁਣੇ ਲੱਗਿਆ ਜੀ ਐਤਕੀ ਉਹ।
ਹੁਣੀ ਲੱਗੇ ਹੋ ਐਤਕੀ, ਠੀਕ ਆ।
ਹਾਂ ਹਾਂ ਹਾਂ।
ਇਸ ਤੋਂ ਪਹਿਲਾਂ ਕਿੱਥੇ ਹੁੰਦੇ ਸੀਗੇ?
ਪਹਿਲਾਂ ਕਰਦੇ ਤੇ ਜੀ ਸੀਰ ਜ਼ਿਮੀਂਦਾਰਾਂ ਨਾਲ।
ਸੀਰ ਜ਼ਿਮੀਂਦਾਰਾਂ ਨਾਲ, ਠੀਕ ਆ।
ਹਾਂ,
ਫਾਇਦਾ ਕਿੱਧਰ ਵੱਧਦਾ, ਇੱਧਰ ਫਾਇਦਾ ਕਿ ਉੱਧਰ ਵੱਧਦਾ ਉੱਧਰ? ਹੈਂ
ਫਾਇਦਾ ਤਾਂ ਦੇਖ ਕੇ ਪਤਾ ਲੱਗੂ ਜੀ।
ਠੀਕ ਹੈ, ਦੇਖ ਕੇ ਪਤਾ ਲੱਗੂ ਹਜੇ।
ਹੂੰ ਹੂੰ।
ਚਲੋ ਬਸ ਦੇਖ ਕੇ ਪਤਾ।
ਪਹਿਲੀ ਵਾਰ ਇਹ ਖਬਰ ਕਿੰਨਾ ਕੁ ਫਾਇਦਾ ਹੋਊ ਉਰੇ, ਕੀ ਹੋਊ।
ਠੀਕ ਹੈ। ਕਿੰਨੇ ਬੰਦੇ ਹੋਗੇ? ਤਿੰਨ ਬੰਦੇ ਹੋ ਨਾ?
ਤਿੰਨ ਬੰਦੇ ਜੀ।
ਤਿੰਨ ਬੰਦੇ ਹੋ ਨਾ। ਇੱਕ ਉੱਥੇ ਬਾਬੇ ਨਾਲ ਗੱਲਬਾਤ ਕਰੀਏ।
ਉਹ ਹਾਂ।
ਹਾਂਜੀ ਹਾਂਜੀ।
ਹਾਂਜੀ।
ਲੈ ਵੀ ਆਜੋ ਤੁਹਾਨੂੰ ਆਪਾਂ ਦਿਖਾ ਦਈਏ ਮੱਝਾਂ। ਦੇਖ ਸਕਦੇ ਹੋ ਕਿ ਆਰਾਮ ਨਾਲ ਪਈਆਂ ਨੇ, ਦੇਖ ਸਕਦੇ ਹੋ ਹਨਾ।
ਹਾਂ ਜੀ।
ਜਿਵੇਂ ਬਈ ਆਪਾਂ ਘੁੰਮਣ ਜਾਇਆ ਕਰਦੇ ਨਾ ਲੇਕ ਤੇ, ਉਹ ਕੰਮ ਹੈਗਾ। ਲੈ ਵੀ ਦੇਖੋ ਬੜੇ ਆਰਾਮ ਨਾਲ ਪਈਆਂ ਨੇ, ਠੰਡਾ ਪਾਣੀ ਹੋਊਗਾ।
ਮੱਝਾਂ ਵੀ ਦੇਖ ਰਹੀਆਂ ਨੇ ਵੀ ਇਹ ਓਪਰਾ ਬੰਦਾ ਕੌਣ ਆ ਗਿਆ।
ਹਾਂ ਮੱਝ ਥੋੜਾ ਬਿਨਾਂ ਨੇੜੇ ਦਿਖਾ ਦੇ ਬੱਬੂ ਮਾਰ ਕੇ। ਲੈ ਵੀ ਦੇਖੋ ਇਹ ਚੀਜ਼ ਜ਼ਰੂਰੀ ਆ ਬਈ। ਹੁਣ ਟਾਵੇਂ ਟਾਵੇਂ ਕਿਤੇ ਬਈ ਪਿੰਡਾਂ 'ਚ ਇਹ ਚੀਜ਼ ਰਹਿ ਗਈ ਤੇ, ਲੇਕਿਨ ਬਹੁਤ ਪਿੰਡ ਐਸੇ ਵੀ ਹੈਗੇ ਨੇ ਬਈ ਜਿਹੜੇ ਇਹ ਚੀਜ਼ ਨੂੰ ਸਾਂਭੀ ਬੈਠੇ ਨੇ। ਇਹ ਚੀਜ਼ ਜ਼ਰੂਰੀ ਵੀ ਆ ਬਈ।
ਤੇ ਤੁਹਾਡੇ ਵੀ ਜੇ ਕਿਸੇ ਪਿੰਡ ਦੇ ਵਿੱਚ ਐਸੀ ਕੋਈ ਚੀਜ਼ ਹੈਗੀ ਹੈਗੀ ਤਾਂ ਸਾਨੂੰ ਬਾਈ ਜੀ ਕਮੈਂਟ ਜ਼ਰੂਰ ਕਰੋ ਤੇ ਤੁਹਾਡਾ ਪਿੰਡ ਦੇ ਵਿੱਚ ਦਿਖਾ ਕੇ ਜਾਵਾਂ ਵੀ ਕੀ ਗੱਲਬਾਤ ਹੈਗੀ। ਬਾਕੀ ਵੀ ਦਰਖਤ ਬਹੁਤ ਸਾਹਮਣੇ ਹੋਏ ਨੇ ਬਾਈ, ਦੇਖ ਸਕਦੇ ਹੋ ਨਾ। ਹੋਰ ਬਾਬਾ ਵਧੀਆ ਰਹਿੰਦਾ ਸਾਰਾ ਕੋਈ ਕੰਮ ਕਾਰ ਉਰੇ?
ਹਾਂ ਠੀਕ।
ਔਖਾ ਤਾਂ ਨਹੀਂ ਹੈਗਾ ਕੋਈ?
ਨਾ ਨਾ ਨਾ, ਔਖਾ ਤਾਂ ਹੈ ਜੀ, ਤੜਕੇ ਤੜਕੇ ਤਾਂ ਕਰਦੇ ਨੇ ਦੋ ਤਿੰਨ ਘੰਟੇ ਹਰਾਮ ਜਾਂ ਇਕੱਠਾ ਹੁੰਦਾ ਮਾਲ, ਕੋਈ ਇੱਧਰ ਨੂੰ ਭੱਜ ਗਿਆ, ਕੋਈ ਇੱਧਰ ਨੂੰ।
ਔਖਾ ਕੋਈ? ਹਾਂ, ਕਿਵੇਂ? ਅੱਛਾ
ਹਾਂ, ਹੁਣ ਫਿਰ ਦਿਨ ਨੂੰ ਤਾਂ ਠੀਕ ਹੈ।
ਅੱਛਾ, ਹੁਣ ਤਾਂ ਉਹ ਬੈਠੇ ਆਰਾਮ ਨਾਲ ਟਿਕੀ ਹੈ ਨਾ।
ਹਾਂ ਬਸ, ਹਾਂ ਬੈਠੀਆਂ ਨੇ ਬਸ। ਹਾਂ ਜੀ,
ਚਲੋ ਠੀਕ ਹੈ ਜੀ। ਕਿਹੜਾ ਪਿੰਡ ਆ ਆਪਣਾ ਬਾਬਾ?
ਆਹੀ ਮਡੌੜ ਜੀ।
ਅੱਛਾ, ਇਹੀ ਪਿੰਡ ਆ, ਮਡੌੜ ਪਿੰਡ ਹੀ ਆ ਨਾ।
ਹਾਂ ਹਾਂ ਜੀ, ਹਾਂ ਜੀ,
ਇਹ ਵੀ ਮਡੌੜ ਪਿੰਡ ਹੈਗਾ ਤੇ ਮੱਝ ਲਗਭਗ ਢਾਈ ਤਿੰਨ ਸੌ ਮੱਝ ਹੋਊਗੀ ਨਾ।
ਹਾਂ ਜੀ, ਹਾਂ ਹੋਊ
ਟੋਬਾ ਹੋਰ ਵੀ ਆ ਬਾਬਾ ਉਰੇ?
ਹੈਗਾ ਜੀ ਉੱਧਰਲੇ ਪਾਸੇ, ਉੱਧਰ ਵੀ ਛੁੱਟਦਾ ਮਾਲ, ਉਹ ਛੋਟੀ ਬੱਚੀ ਦੀ ਉੱਧਰ ਘੱਟ ਨੇ ਜੀ ਇੱਧਰ ਨੂੰ।
ਉਧਰ? ਠੀਕ ਆ। ਉਧਰ ਕਿੰਨੀਆਂ ਮੱਝਾਂ ਹੋਣਗੀਆਂ? ਉਧਰ ਘੱਟ ਨੇ, ਠੀਕ ਆ। ਪਿੰਡ 'ਚ ਕਿੰਨੀਆਂ ਮੱਝਾਂ ਹੋਣਗੀਆਂ ਟੋਟਲ ਜੇ ਦੇਖਿਆ ਜਾਵੇ? ਹਜ਼ਾਰ ਮੱਝ ਹੋਊ ਕਿ ਨਹੀਂ ਹੋਊ?
ਕੀ ਸ਼ਾਇਦ ਹੋਵੇ ਜੀ। ਹਾਂ ਉਹ ਹੋਊ ਜੀ, ਹੋਊ ਜੀ, ਬਹੁਤ ਬੰਦੇ ਆਉਂਦੇ ਵੀ ਨਹੀਂ।
ਹਜ਼ਾਰ ਮੱਝ ਹੋਊ ਨਾ ਪਿੰਡ ਦੇ ਵਿੱਚ, ਕਿਉਂਕਿ ਢਾਈ ਤਿੰਨ ਸੌ ਇੱਥੇ, ਦੋ ਸੌ ਉਧਰ ਹੋਊ ਮੱਝ, ਪੰਜ, ਹਾਂ ਦੋ ਸੌ ਉਧਰੋਂ ਮੱਝ ਹੋਊ ਨਾ।
ਹਾਂ ਉੱਧਰ, ਹਾਂ ਹੈਗੀ ਉੱਧਰ ਦੋ ਸੌ। ਹਾਂ
ਲੈ ਵੀ ਮਿੱਤਰੋ, ਕਿਵੇਂ ਲੱਗੀ ਵੀਡੀਓ ਕਮੈਂਟ ਜ਼ਰੂਰ ਕਰ ਦਿਓ। ਪਿੰਡ ਮਡੌੜ 'ਚ ਖੜੇ ਸੀਗੇ, ਇੱਕ ਵਾਰ ਫੇਰ ਦਿਖਾ ਦੇ ਬਈ, ਦੇਖ ਸਕਦੇ ਹੋਗੇ ਨਾ। ਤੇ ਇਹ ਚੀਜ਼ ਚੰਗੀ ਲੱਗੀ ਬਈ ਦੇਖ ਕੇ ਨਾ, ਪੁਰਾਣਾ ਵਿਰਸਾ ਹੈ ਇੱਕ ਤਰ੍ਹਾਂ ਦਾ ਜਿਹੜਾ ਬਈ ਹੁਣ ਖਤਮ ਹੁੰਦਾ ਯਾਰ, ਕਿਉਂਕਿ ਟੋਬੇ ਬਈ ਖਤਮ ਕਰਤੇ ਲਗਭਗ ਟੋਬੇ।
ਹਾਂ ਜੀ, ਹਾਂ
ਠੀਕ ਆ, ਬਚਾ ਕੇ ਰੱਖੋ ਮਿੱਤਰੋ ਇਹ ਚੀਜ਼, ਯਾਦ ਕਰੋਗੇ ਕਿਉਂਕਿ ਅੱਗੇ ਜਾ ਕੇ ਆਪਣੇ ਬੱਚੇ ਪੁੱਛਣਗੇ ਵੀ ਇਹ ਚੀਜ਼ ਕੀ ਹੁੰਦੀ ਆ।
ਹਾਂ ਜੀ।
ਠੀਕ ਆ, ਦਿਖਾਉਣ ਜੋਗਾ ਛੱਡ ਲਓ ਵੀ ਆਹ ਟੋਬਾ ਹੁੰਦਾ ਜੀ, ਦਿਖਾ ਦੇ ਟੋਬਾ ਵੀ ਇਹ ਟੋਬਾ ਹੁੰਦਾ ਮਿੱਤਰੋ। ਠੀਕ ਹੈ ਜੀ, ਧੰਨਵਾਦ। ਇਹ ਚੈਨਲ ਸਬਸਕ੍ਰਾਈਬ ਕਰ ਲਿਓ, ਧੰਨਵਾਦ।